ਕਹਿੰਦਾ ਮੈਂ ਕਹਿੰਦਾ ਮੈਂ ਸੇਵਾਦਾਰ, ਮੈਨੂੰ ਝੂਟੇ ਦਿਓ, ਮੈਨੂੰ ਝੂਟੇ ਦਿਓ। ਉਹ ਕਹਿੰਦੇ ਖੜ ਜਾ ਕੋਈ ਨਾ, ਨਹੀਂ ਨਹੀਂ ਮੈਨੂੰ ਝੂਟੇ ਦਿਓ। ਉਹਨਾਂ ਨੇ ਫਿਰ ਅੰਦਰੋਂ ਪੁਰਾਣਾ ਸਾਈਕਲ ਕੱਢਿਆ, ਇਹਨੂੰ ਮੂਹਰੇ ਬਿਠਾਇਆ, ਇਹਨੂੰ ਝੂਟੇ ਦਿੱਤੇ। ਮੈਂ ਕਿਹਾ
ਖਤਰਨਾਕ ਬੰਦਾ ਹੈ ਇਹ। ਲੱਗ ਲੱਗ ਨਹੀਂ।
ਕੁਛ ਲੋਕ ਸੁੱਤੇ ਆ, ਕੁਛ ਲੋਕ ਜਾਗਦੇ। ਦੇਖੀ।
ਹਾਂਜੀ, ਕਿੱਦਾਂ ਉਸਤਾਦ ਜੀ?
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? Welcome ਹੈ ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ।
ਪਤਾ ਹੀ ਆ ਤੁਹਾਨੂੰ।
ਗੱਲ ਕਰਦੇ ਅੱਜ ਦੀ, ਜਾਣੀ ਕਿ ਚੱਜ ਦੀ। ਅੱਜ ਆਪਾਂ ਜਾ ਰਹੇ ਹਾਂ ਇੱਕ ਇਵੈਂਟ ਸ਼ੂਟ ਕਰਨ ਵਾਸਤੇ, ਜਿਹੜਾ ਕਿ ਹੈਗਾ ਆ ਇੰਗੇਜਮੈਂਟ ਵਾਲਾ। ਇੰਗੇਜਮੈਂਟ ਵਾਲਾ ਆਪਾਂ ਸ਼ੂਟ ਕਰਨ ਜਾ ਰਹੇ ਹਾਂ ਟਾਂਡੇ, ਤੇ ਸਮਾਨ ਆਪਣਾ ਰੈਡੀ ਹੈ ਤੇ ਗੱਡੀ ਵੀ ਆਪਾਂ ਕੱਢ ਕੇ ਬਾਹਰ ਖੜੀ ਕਰ ਲਈ ਆ, ਤੇ ਮਾੜਾ ਜਿਹਾ ਕਲੀਨ ਕਰਕੇ ਸਮਾਨ ਰੱਖ ਕੇ ਤੇ ਫਿਰ ਆਪਾਂ ਨਿਕਲਦੇ ਹਾਂ ਤੇ ਬਾਕੀ ਦੀ ਗੱਲਬਾਤ ਕਰਦੇ ਹਾਂ ਤੁਹਾਡੇ ਉੱਥੇ। ਤੇ ਸਾਡੇ ਨਾਲ ਸਾਹਿਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ?
ਅੱਜ ਬਿਹਾਈਂਡ ਦਾ ਸੀਨ ਸਭ ਤੋਂ ਪਹਿਲਾਂ ਇਹਨੇ ਸਟਾਰਟ ਕੀਤੀ, ਦੇਖ ਲਓ ਵੀਡੀਓ। ਕਹਿੰਦਾ ਮੈਂ ਸਟਾਰਟ ਕਰਨੀ ਆ। ਮੈਂ ਭਰਾ ਤੂੰ ਕਰ ਲਾ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਸੋ ਰੱਖੀਏ ਸਮਾਨ ਫੇ? ਚਲੋ ਫਿਰ ਰੱਖੀਏ ਸਮਾਨ ਤੇ ਮਿਲਦੇ ਆ ਤੁਹਾਨੂੰ। ਪਲੀਜ਼ ਜੁੱਤੀ ਝਾੜ ਕੇ, ਪਲੀਜ਼
ਸੌਰੀ ਸੌਰੀ।
ਹਾਂ ਜੁੱਤੀ ਝਾੜ ਕੇ ਬੈਠਿਆ ਕਰੋ। ਲਓ ਜੀ, ਡੈਵਿਲ ਸਾਡੇ ਨਾਲ ਇੱਕ ਨਵਾਂ ਮੁੰਡਾ। ਡੈਵਿਲ, ਕੀ ਹਾਲ ਆ?
ਬਸ ਵਧੀਆ ਭਾਜੀ, ਹੋਰ ਤੁਸੀਂ ਦੱਸੋ?
ਬਸ ਵਧੀਆ। ਤੇ ਲਓ ਜੀ, ਆਪਾਂ ਹੁਣ ਨਿਕਲ ਪਏ ਆ ਤੇ ਗੱਲਬਾਤ ਇਦਾਂ ਹੋ ਗਈ ਆ ਕਿ ਸਾਹਿਲ ਜਿਹੜਾ ਹੈਗਾ ਨਾ, ਉਹ ਆਪਾਂ ਦੂਜੀ ਗੱਡੀ 'ਚ ਸ਼ਿਫਟ ਕਰਤਾ, ਉਹ ਜਾ ਰਿਹਾ ਦੂਜੀ ਗੱਡੀ 'ਚ ਤੇ ਡੈਵਿਲ ਸਾਡੇ ਨਾਲ ਜਾ ਰਿਹਾ ਅੱਜ ਦਾ। ਘੈਂਟ ਬੰਦਾ ਡੈਵਿਲ। ਉਹ ਵਲੌਗ ਬਹੁਤ ਪਸੰਦ ਕੀਤਾ ਲੋਕਾਂ ਨੇ।
ਕਿਹੜੇ?
ਸੋਨਿਓ ਹਾਏ ਸੋਨਿਓ, ਉਹ ਜਿਹੜਾ ਉਹ ਜਿਹੜਾ ਖੰਡ ਵਾਲਾ ਨਹੀਂ ਸੀ ਯਾਰ, ਪੰਜ ਪੰਜ ਰੁਪਏ ਦੀ ਖੰਡ ਲੈ ਕੇ ਆਉਣ ਵਾਲਿਆਂ ਨੂੰ ਤੂੰ ਇਹ ਪੁੱਛੇਗਾ ਬਰਾਊਨ ਸ਼ੂਗਰ ਕੀ ਹੁੰਦੀ ਆ? ਯਾਦ ਆ?
ਜਿਹੜਾ ਕੱਲ ਪਾਇਆ?
ਆਹੋ, ਬਹੁਤ ਪਸੰਦ ਕੀਤਾ ਲੋਕਾਂ ਨੇ ਯਾਰ।
ਅੱਛਾ, ਹਾਂ,
ਕਹਿੰਦੇ ਆਹ ਕਰੈਕਟਰ ਘੈਂਟ ਆ ਕਹਿੰਦਾ। ਸਹੀ ਗੱਲ ਆ। ਤੇ
ਮੈਂ ਏਦਾਂ ਮਾੜਾ ਮੋਟਾ ਬਾਈ ਫੰਕਸ਼ਨ ਹੁੰਦਾ ਰਹਿੰਦਾ ਨਾ।
ਫਨ ਸ਼ਨ ਹੁੰਦਾ ਰਹਿੰਦਾ ਸੀ, ਬੋਰ ਨਹੀਂ ਹੋਈਦਾ। ਆਏ ਆ ਵੀ ਬਸ ਅਸੀਂ ਸਾਰੇ ਦਿਨ ਇਦਾਂ ਫਨ ਸ਼ਨ ਕਰਦੇ ਰਹੀਦਾ, ਕਿਉਂ ਸਹੀ ਹੈ ਕਿ ਨਹੀਂ?
ਸਹੀ ਗੱਲ ਆ।
ਤੇ ਲਓ ਜੀ, ਹੁਣ ਆਪਾਂ ਨਿਕਲ ਗਏ ਆ ਘਰੋਂ ਰਸਤੇ 'ਚ ਤੇ ਬਸ ਹੁਣ ਉਹ ਢਿੱਲੋਂ ਸਾਹਿਬ ਨੂੰ ਚੱਕਣਾ ਉੱਥੋਂ, ਚੱਕ ਕੇ ਤੇ ਸਿੱਧਾ ਪਹੁੰਚੀਏ ਵੈਨਿਊ ਤੇ। ਤੇ ਬਾਕੀ ਦੀ ਗੱਲਬਾਤ ਜਿਹੜੀ ਆਪਾਂ ਉੱਥੇ ਜਾ ਕੇ ਕਰਦੇ ਹਾਂ, ਕਿਉਂਕਿ ਉੱਥੇ ਸਾਰਾ ਇਕੱਠ ਇਕੱਠਾ ਹੋ ਜਾਣਾ ਨਾ, ਸਾਰੇ ਜਾਣੇ ਇਕੱਠੇ ਹੋ ਜਾਣੇ ਨਾ। ਫਿਰ ਹੁਣ ਆਪਾਂ ਦੋ ਜਣੇ ਹੀ ਆ ਹਜੇ, ਫਿਰ ਬਾਕੀ ਉੱਥੇ ਸਾਰੇ ਜਾਣੇ ਇਕੱਠੇ ਹੋ ਜਾਣਾ। ਬਾਕੀ ਦੀ ਗੱਲਬਾਤ ਤੁਹਾਡੇ ਨਾਲ ਉੱਥੇ ਜਾ ਕੇ ਕਰਦੇ ਹਾਂ। ਲਓ ਜੀ, ਅਸੀਂ ਪਹੁੰਚ ਗਏ ਹਾਂ ਵੈਨਿਊ ਤੇ। ਇਹ ਹੈਗਾ ਜੀ ਡਾਊਨਸ ਹਾਰਟ ਫੂਡ ਜੰਕਸ਼ਨ। ਇੱਥੇ ਹੈਗੀ ਹੈ ਰਿੰਗ ਸੈਰਮਨੀ ਤੇ ਮੁੰਡਾ ਗਿਆ ਅੰਦਰ, ਉਹ ਆਊਗਾ ਬਾਹਰ, ਫਿਰ ਸਮਾਨ ਸਮੂਨ ਲੈ ਕੇ ਜਾਣਾ ਆ।
ਤੇ ਬੇਗੋਵਾਲ ਭੁਲੱਥ ਦੇ ਵਿੱਚ ਹੈਗਾ ਇਹ ਏਰੀਆ ਜਿਹੜਾ ਪੈਂਦਾ ਆ। ਉਹ ਸਾਡੇ ਸੋਨੂ ਭਾਜੀ ਤੁਰੇ ਜਾਂਦੇ ਆ। ਸੋਨੂ ਭਾਈ ਨੇ ਆਪਣਾ ਤਾਮਾ ਜਾਮਾ ਸੈੱਟ ਕਰ ਲਿਆ ਆ। ਸੋਨੂ ਭਾਜੀ ਸਾਡੇ ਨਾਲ ਪਹਿਲਾਂ, ਸੋਨੂ ਭਾਈ ਨੇ ਸਾਡਾ ਤਾਮਾ ਜਾਮਾ ਸੈੱਟ ਕਰ ਲਿਆ ਆ, ਹਨਾ?
ਹੋਰ ਭਾਈ, ਗੁੱਡ ਮਾਰਨਿੰਗ ਜੀ। ਹੋਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਭਾਈ ਦੇ ਜਿੰਨੇ ਵੀ ਚਹਤੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਕਿਹਾ ਵੀ ਸੋਨੂ ਭਾਈ ਨੇ, ਸੋਨੂ ਭਾਜੀ ਦੇ ਨਾ ਪਹਿਲਾਂ ਹੀ ਉਹ ਕੀ ਕਹਿੰਦੇ ਹੁੰਦੇ ਆ ਇਹਨੂੰ, ਰੈਡੀ ਰਹਿੰਦੇ ਆ।
ਸਮਾਨ ਰੈਡੀ ਰਹੇ ਹੋਏ ਭਾਈ ਨੇ। ਮੈਂ ਹੋਈ ਨਾ ਬਾਜੀ, ਫਿਰ ਦੁਬਾਰੇ ਹੋਈ ਮਾਹੌਲ ਫਿਰ।
ਕੀ ਮਾਹੌਲ ਆ? ਸਾਹਿਲ, ਸਾਹਿਲ ਉੱਥੇ ਸਰ ਕੋ ਮਿਲਿਆ ਨਹੀਂ। ਸਾਹਿਲ ਨੇ ਸਮਾਨ ਸਮੂਨ ਪੈਕ ਕਰਾ ਕੇ ਨਿਕਲ ਆਇਆ, ਫਿਰ ਸਾਹਿਲ ਪਹਿਲਾਂ ਆ ਗਿਆ ਸੀ ਇੱਥੇ।
ਭਾਈ ਨੇ ਬਾਰੋ ਬਾਰੀ ਭੇਜ ਤੇ, ਕਹਿੰਦੇ ਤੁਸੀਂ ਨਿਕਲੋ
ਤੁਸੀਂ ਨਿਕਲੋ, ਬਾਕੀ ਗੱਲਾਂ ਬਾਅਦ ਚ।
ਆਪਾਂ
ਚਲੋ ਫਿਰ ਚੱਕੀਏ ਸਮਾਨ ਤੇ ਚਲੀਏ ਅੰਦਰ, ਫਿਰ ਦੇਖੀਏ ਅੰਦਰ ਕੀ ਮਾਹੌਲ ਆ।
ਅੰਦਰ। ਜਿਹੜਾ ਪੋਚਾ ਲੱਗਣ ਡਿਆ ਅਜੇ ਤਾਂ।
ਪੋਚੇ ਲੱਗਣ ਡਏ ਆ।
ਝਾੜੂ ਮਾਰ ਕੇ ਆਇਆ ਮੈਂ ਹੁਣ।
ਮੈਨੂੰ ਵੀ ਫੜਾ ਦਿਓ ਵਾਈਪਰ, ਮੈਂ ਵੀ ਵਾਈਪਰ ਲਾ ਦੇਵਾਂ।
ਕੈਮਰਾ ਛੱਡ ਕੇ ਪਹਿਲਾਂ ਵਾਈਪਰ ਹੀ ਲੱਗਦਾ ਮਾਰਨੇ ਪੈਣਾ ਵੜ ਗਿਆ।
ਚਲੋ ਚੱਕੋ ਫਿਰ ਸਮਾਨ, ਚਲੀਏ ਅੰਦਰ। ਲਓ ਜੀ, ਆਪਾਂ ਆ ਗਏ ਅੰਦਰ।
ਹੀ ਬਾਬੂ ਜੀ ਬਰਥ।
ये बाबू जी का राज हमारे साथ साहिल बाबू आते हुए हैं।
ਹਾਂਜੀ ਹਾਂਜੀ,
ਸਾਹਿਲ ਸਾਡੇ ਨਾਲ। ਉੱਤੇ ਕੋਈ ਹੈਗਾ?
ਉੱਤੇ ਹੈਗਾ ਡੇਵਿਡ ਸਾਹਿਬ।
ਕੌਣ? ਡੇਵਿਡ। ਡੇਵਿਡ ਦੇ ਨਾਮ ਨਾ ਤੂੰ ਖੇਲ ਨਾ ਕਰੋ। ਹੁੰਦੀ ਦਾ ਆਹੀ ਹਾਲ।
ਹਾਂਜੀ ਹਾਂਜੀ, ਇਹੀ ਹੈ।
पार्टी हॉल के अंदर जाते हुए। ਖੋਲੋ ਫੇਰ,
ਤੁਹਾਨੂੰ ਖੋਲਣਾ।
ਖੋਲ ਦੇ। ਤੈਨੂੰ ਕੀ ਹੋਇਆ ਮੰਮਾ? ਲੈ,
ਸਾਡੇ ਸਮਾਨ ਪਿਆ ਹੈ।
ਛੋਟਾ ਹਾਲ।
ਇੱਧਰ ਦੀ ਆਈ ਸੀ,
ਲਓ ਸਰ, ਇਹ ਪੋਚਾ ਚੱਲਦਾ ਹੈ, ਪੋਚਾ।
ਉੱਧਰ ਤੇ ਪੋਚਾ ਪੋਚਾ।
ਡੇਵਿਡ, ਤੂੰ ਨਹਾਤਾ ਨਹੀਂ ਓਏ? ਹਾਂ। ਸੋਨੂ ਦੇ ਕਾਰਨਾਮੇ ਦੇਖ ਲਓ। ਸੋਨੂ ਨੇ ਉਹਦੀ ਉਹ ਗ੍ਰਿਲ ਜੀ ਖੋਲ ਦਿੱਤੀ। ਆ ਦੇ, ਆ ਦੇਖੋ, ਆ ਦੇ। ਕੀ ਕਹਿਣਾ ਚਾਹੂੰਗਾ,
ਡੇਵਿਡ ਸਾਹਿਬ, ਇੱਧਰ ਆਓ, ਕਿੱਧਰ ਚੱਲੇ?
ਕੀ ਕਹਿਣਾ ਚਾਹੂੰਗਾ?
ਇਹ ਕੀ ਹੋਇਆ ਇਹਨੂੰ?
ਇਹਦੇ ਅਜੇ ਲੱਗ ਜੂ ਹਲਕੀ ਲੱਗ ਗਈ।
ਕਿਆ ਬਾਤ, ਕਿਆ!
ਚੱਲਦਾ ਥੋੜਾ ਜਿਹਾ ਵਾਈਟ ਰਹਿ ਕੇ ਕਰਾਇਆ।
ਹਾਂਜੀ ਹਾਂਜੀ, ਪੂਰੇ ਫਲੈਪ ਬਣੇ ਪਏ ਆ ਧੁੱਪ ਨਾਲ।
ਆਹੋ,
ਚਲੋ ਹੋ ਗਿਆ ਕੰਮ ਸੈੱਟ। ਤੇ ਇੱਧਰ ਡੇਵਿਡ ਭਾਈ ਲਾਈਟ ਲਾਉਂਦੇ ਹੋਏ। ਭਾਜੀ ਇੱਦੀ, ਹਾਂਜੀ ਇੱਦੀ ਇੱਦੀ ਕਰ ਦੋ ਟੈਟ ਦੁਬਾਰਾ।
ਸਟੈਂਡ ਟਾਈਟ। ਮੈਂ ਕਿਹਾ ਸੋਨੂ ਦਾ ਹੋ ਗਿਆ ਸਟੈਂਡ ਟਾਈਟ। ਇਹਦੀ ਰੋਜ਼ ਹੀ ਕੰਪਲੇਂਟ ਹੁੰਦੀ ਸੀ, ਭਾਜੀ ਆ ਨਹੀਂ ਹੈ, ਆ ਨਹੀਂ ਹੈਗਾ। ਹੁਣ ਪੂਰਾ ਟਾਈਟ ਹੋ ਗਿਆ। ਜੇ ਹੁਣ ਵੀ ਢਿੱਲਾ ਹੋਇਆ ਨਾ, ਫੇਰ ਇਹਦਾ ਸਕਰੂ ਮੈਂ ਵੀ ਇਹਦਾ ਵੀ ਟਾਈਟ ਕਰਾਂਗੇ ਥੋੜਾ ਜਿਹਾ। ਸਹੀ ਹੈ ਨਾ?
ਸਹੀ ਹੈ ਜੀ।
ਚਲ
ਚਲੋ ਜੀ,
ਹੁਣ ਆ ਹਲਕੀ ਆਪਣੀ ਜੇਬ ਚ ਪਾ, ਇਹਨੂੰ ਉਹਦੇ ਵਿੱਚ ਰੱਖ ਕੇ ਆਉਣਾ ਜਿਹੜਾ ਤੈਨੂੰ ਦੱਸਿਆ ਸੀ।
ਲਿਓ ਜੀ। ਠੀਕ ਹੈ, ਹੁਣੇ ਰੱਖਾਂ ਮੈਂ?
ਕੋਈ ਨਹੀਂ, ਸਮਾਨ ਰੱਖਣ ਜਾਣਾ, ਇੱਥੇ ਰੱਖਦੇ ਆ।
ਚਲੋ ਠੀਕ ਹੈ।
ਕਿਹੜਾ ਹੈ?
ਸੋਨੂ ਭਾਜੀ, ਤੁਹਾਡੀ ਹੁਣ ਕੱਸ ਦਿੱਤੇ ਮੈਂ।
ਹਾਂਜੀ, ਠੀਕ ਹੈ।
ਜੇ ਹੁਣ ਢਿੱਲੇ ਹੋਏ ਨਾ, ਤਾਂ ਸਕਰੂ ਤੁਹਾਡੇ ਟਾਈਟ ਕਰਨੇ ਫੇਰ ਮੈਂ।
ਹਾਂਜੀ, ਤੂੰ ਮੈਨੂੰ ਅਲਗੀ ਦੇ ਦੇ, ਮੈਂ ਤੁਹਾਨੂੰ ਮੌਕਾ ਹੀ ਦੇਣਾ।
ਲੈ, ਕਿਉਂ ਅਲਗੀ ਗਲਗੀ? ਮੈਂ ਕਦੋਂ ਅਲਗੀ? ਮੈਂ ਕਦੋਂ ਅਲਗੀ?
ਇਹ ਹੁਣ ਜਦੋਂ
ਕਿਉਂ ਡੈਨੀ, ਸਹੀ ਹੈ ਨਾ? ਤੂੰ ਅੱਜ ਅੱਜ ਬੜਾ ਢਿੱਲਾ ਢਿੱਲਾ ਜਿਹਾ, ਚੱਕਰ ਕੀ ਹੈ?
ਕੀ ਗੱਲ ਹੋ ਗਈ?
ਇਹਨੂੰ ਮੇਲੇ ਦੇ ਉੱਤੇ ਝੂਟੇ ਨਹੀਂ ਦਿੱਤੇ ਉਹਨਾਂ ਨੇ।
ਹਾਂ।
ਹਾਂ, ਇਹ ਮੇਲੇ ਤੇ ਗਿਆ, ਉਹਨਾਂ ਨੇ ਝੂਟੇ ਲੈਣ, ਉਹਨੇ ਸਾਈਕਲ ਕੱਢ ਕੇ ਸਾਈਕਲ ਤੇ ਦੇਣੇ ਸ਼ੁਰੂ ਕਰਤੇ।
ਇਹਨੂੰ ਉਹ ਇਹ ਝੂਟੇ ਕਹਿੰਦੇ ਉੱਤੇ ਲੈਣਾ ਬੜਾ, ਉਹ ਮਗਰਮੱਛ ਆਇਆ ਜਾਂਦਾ। ਉਹ ਕਹਿੰਦਾ ਸੀਟ ਤੇ ਬੈਠ, ਕਹਿੰਦਾ ਨਹੀਂ, ਮੈਂ ਮੂਹਰੇ ਬੈਠਣਾ, ਜਦੋਂ ਦੰਦ ਹੀ ਕੱਢੇ ਹੁੰਦੇ ਤਾਂ ਕਰਕੇ ਕਹਿੰਦਾ ਗੁੱਸੇ ਨਾਲ ਦੇਖੋ ਅੱਜ।
ਇਹ ਹੈ ਨਾ ਭੰਗੂੜੇ ਵਾਲਿਆਂ ਕੋਲ ਗਿਆ, ਰੁਮਾਲ ਬੰਨਿਆ ਇਹਨੇ।
ਅੱਛਾ ਜੀ।
ਵੀ ਸੇਵਾਦਾਰ ਲੱਗੇ।
ਅੱਛਾ, ਸੇਵਾਦਾਰ।
ਇਹ ਗਿਆ, ਕਹਿੰਦਾ ਮੈਂ ਕਹਿੰਦਾ ਮੈਂ ਕਹਿੰਦਾ ਮੈਂ ਸੇਵਾਦਾਰ, ਮੈਨੂੰ ਝੂਟੇ ਦਿਓ, ਮੈਨੂੰ ਝੂਟੇ ਦਿਓ।
ਮੈਂ
ਉਹ ਕਹਿੰਦੇ ਖੜ ਜਾ ਕੋਈ ਨਾ। ਨਹੀਂ ਨਹੀਂ, ਮੈਨੂੰ ਝੂਟੇ ਦਿਓ। ਉਹਨਾਂ ਨੇ ਫਿਰ ਅੰਦਰੋਂ ਪੁਰਾਣਾ ਸਾਈਕਲ ਕੱਢਿਆ, ਇਹਨੂੰ ਮੂਹਰੇ ਬਿਠਾਇਆ, ਇਹਨੂੰ ਝੂਟੇ ਦੇ।
ਇਹਨੂੰ ਫੇਰ ਜਿਹੜਾ ਲੰਬਾ ਝੂਟਾ ਦਿੱਤਾ
ਇਹਨੂੰ ਸਾਈਕਲ ਤੇ ਬਿਠਾ ਕੇ ਝੂਟੇ ਦੇਣ ਲੱਗ ਪਿਆ।
ਘੁਮਾ ਕੇ ਲੈ ਕੇ ਆਉਣਾ ਨਾ।
ਉਹ ਕਹਿੰਦਾ ਇੱਥੇ ਨਹੀਂ, ਉਹ ਵੱਡੇ ਟਾਇਰ ਤੇ ਲੈਣੇ ਜਿਹੜਾ ਐ ਕਿਉਂ ਹੁੰਦਾ।
और ये लगाते हुए शॉट।
ਜਪਰਾ ਤੋਂ ਆਪਾਂ ਆ ਗਏ ਆ ਟਾਈਮ ਨਾਲ ਤੇ ਸੋਚਿਆ ਥੋੜਾ ਜਿਹਾ ਆਪਾਂ ਆਪਣਾ ਆਪਣੇ ਵੱਲੋਂ ਫਰੀ ਹੋ ਜਾਈਏ, ਆਪਾਂ ਆਪਣਾ ਕੰਮ ਕਰ ਦਈਏ, ਬਾਕੀ ਗੱਲਾਂ ਦੀਆਂ ਗੱਲਾਂ, ਠੀਕ ਹੈ ਨਾ?
ਠੀਕ ਹੈ।
ਇਹ ਬੰਦੇ ਨੂੰ ਫੜ ਕੇ ਲਿਆਓ ਯਾਰ ਮੇਰੇ ਕੋਲ। ਓਏ, ਉਹਦੇ ਉਹਦੇ ਕੀ ਲੁਕਾਉਣ ਡਿਆ? ਉਹ ਦੇ ਤੈਨੂੰ ਹੀ ਦਿਖਾਣ ਡਿਆ ਆ।
ਨਾ ਭਰਾ ਆਪਣਾ ਯਾਰ ਭਾਈ, ਤੇ ਭਾਈ ਨੇ ਲਾਇਆ ਸ਼ਾਟ ਇੱਥੋਂ ਖਰਾ ਆ।
ਜੈਕਟ ਕਹਿੰਦਾ ਲਾਉਣੀ ਆ ਹੁਣ ਇਹਨੂੰ।
ਗਰਮੀ ਆ ਗਈ, ਗਰਮੀ।
ਲੱਗਣ ਲੱਗ ਪਈ ਆ।
ਗਰਮੀ ਲੱਗ ਰਹੀ ਭਾਜੀ। ਕੀ ਦੇਖ ਰਿਹਾ ਹੈ ਓਏ?
ਖਤਰਨਾਕ ਬੰਦਾ ਹੈ ਇਹ। ਲੱਗ ਲੱਗ ਨੇ ਖਤਰਨਾਕ।
ਕੀ ਸੋਚ ਰਹੇ?
ਜਿਹੜੇ ਕੋਲ ਰਹਿੰਦੇ ਚੌਵੀ ਘੰਟੇ, ਉਹਨਾਂ ਨੂੰ ਕੁਛ ਨਹੀਂ ਕਹਿੰਦਾ। ਆਪਾਂ ਅੱਜ ਆਏ, ਦੇਖ ਲੈ ਕਿੱਦਾਂ ਜਾਣਾ।
ਇਹ ਲੰਘ ਜਾਏ, ਉਹ ਤਾਂ ਠੀਕ ਹੈ, ਆਪਾਂ ਬੰਦੇ ਬੰਦੇ ਨੂੰ ਫਸਾ ਕੇ ਪੈਂਦਾ।
ਓਏ, ਮੇਰੀ ਗੱਲ ਸੁਣ, ਤੂੰ ਉੱਥੇ ਕੀ ਕਰਨ ਗਿਆ ਸੀ? ਉਹ ਕੁੱਤੇ ਕੋ ਕੀ ਕਰਨ ਗਿਆ ਸੀ?
ਭਾਈ, ਕੁੱਤਾ ਦੇਖਣ ਗਏ ਸੀਗੇ।
ਹਾਂ।
ਉਹ ਕਹਿੰਦੇ ਉਹ ਸਹੀ ਨਹੀਂ ਹੈਗਾ।
ਸਹੀ ਨਹੀਂ ਹੈਗਾ?
ਵੱਢ ਲੈਂਦਾ।
ਕੀ ਗੱਲ ਆ, ਉਹਦੀ ਅਲਾਈਨਮੈਂਟ ਹੋਣ ਵਾਲੀ ਹੈ?
ਉਹ ਉਹਦੀ ਡੇ ਡਿਊਟੀ ਹੈ, ਡਿਊਟੀ ਹੈ।
ਉਹਦੀ ਲਾਈਨ, ਕਹਿੰਦਾ ਕੁੱਤੇ ਦੀ ਅਲਾਈਨਮੈਂਟ ਹੋਣ ਵਾਲੀ ਹੈ। ਕੁੱਤੇ ਦੀ ਵੀ ਅਲਾਈਨਮੈਂਟ ਹੁੰਦੀ ਹੈ? ਦੱਸੀ, ਤੇਰੀ ਹੋਈ ਸੀ?
ਕਹਿੰਦਾ ਉਹਦੀ ਡੇ ਆ, ਉਹਦੀ ਨਾਈਟ ਆ।
ਅੱਛਾ, ਉਹਦੀ ਨਾਈਟ ਸ਼ਿਫਟ ਆ, ਉਹਦੀ ਡੇ ਸ਼ਿਫਟ ਆ।
ਉਹ ਸੌਂ ਗਿਆ।
ਉਹ ਸੌ ਗਿਆ, ਦੇਖ ਲੈ ਦੇਖ ਲਾ, ਇਹਨੂੰ ਸਾਰਾ ਹੀ ਪਤਾ। ਤੂੰ ਕੱਪੜਿਆਂ ਚੋਂ ਬਾਹਰ ਕਿਉਂ ਹੋ ਗਿਆ ਓਏ?
ਮੇਰੇ ਖਾਜ ਹੋਣ ਲੱਗ।
ਖਾਜ ਮੰਮਾ ਨਹਾ ਲਿਆ ਕਰੋ।
ਉਹ ਖਾਜ ਨਹੀਂ ਹੈਗੀ।
ਹਾਂ, ਇਹ ਕਿਹੜੀ ਖਾਜ ਹੈ? ਖਾਜ ਇੱਕੋ ਹੀ ਹੁੰਦੀ ਓਏ, ਖਾਜ ਇੱਕੋ ਹੀ ਹੁੰਦੀ ਆ।
ਇਹ ਦੂਜੀ ਖਾ ਦੂਜੀ ਖਾ ਜਾਏ।
ਇੱਕ ਖਾਜ ਹੁੰਦੀ ਆ ਜਿਹੜੀ ਨਹਾਉਣ ਤੋਂ ਬਿਨਾਂ ਹੁੰਦੀ, ਇੱਕ ਖਾਜ ਹੁੰਦੀ ਹੈ ਜਿਹੜੀ ਬੰਦਾ ਨਹਾਤਾ ਨਾ ਹੋਵੇ, ਇੱਕ ਖਾਜ ਉਹ ਹੁੰਦੀ ਜਦੋਂ ਬੰਦੇ ਨੂੰ ਛਿੱਤਰਾਂ ਦੀ ਕਮੀ ਹੋਵੇ।
ਨਹੀਂ, ਕਿੰਨੇ ਕਿੰਨੇ ਤਰ੍ਹਾਂ ਦੀ ਹੁੰਦੀ ਖਾ? ਹਾਂ,
ਤੈਨੂੰ ਕਿਹੜੀ ਹੋਣ ਡਈ ਐ ਇਸ ਟਾਈਮ? ਇੱਧਰ ਕਿਹੜੀ ਹੋਣ ਡਈ ਦੱਸੀ,
ਛਿੱਤਰਾ ਹੁਣ ਤਾਂ ਛਿੱਤਰਾ ਵਾਲੀ ਤਾਂ ਹੁੰਦੀ ਨਹੀਂ ਹੋਣੀ।
ਕਿਹੜੀ ਆ? ਬੜਾ ਬਿਜ਼ੀ ਐ ਦੱਸ ਗੱਲ।
ਤਰ੍ਹਾਂ ਵਾਲੀ
ਛਿੱਤਰਾਂ ਵਾਲੀ ਕਰਦੀ ਏ ਸੈਟਿੰਗ ਹੈ ਕੀ ਆ?
ਵਿਆਹ ਵਾਲੀ ਗੱਡੀ ਨੂੰ
ਵਿਆਹ ਵਾਲੀ ਗੱਡੀ ਉਹ ਤੁਹਾਡਾ ਭਲਾ ਹੋ ਜੇ, ਲੈ ਗਏ ਟੋ ਕਰਕੇ ਵਿਆਹ ਵਾਲੀ ਗੱਡੀ ਨੂੰ ਹੀ। ਉਹ ਯਾਰ ਇਹ ਮੈਨੂੰ ਲੱਗਦਾ ਲੋਕਲ ਆ ਕਿਤੇ ਦੀ। ਇੱਕ ਮਿੰਟ ਰੁਕ ਜਾ, ਪਿੱਛੇ ਉਹ ਮੈਨੂੰ ਦੇਖਦਾ ਪਿਆ। ਇਹ ਨਹੀਂ, ਆਹ ਲੋਕਲ ਹੀ ਲੱਗਦੀ ਕਿਤੇ ਦੀ। ਹਾਲਾਤ ਦੇਖ ਲਓ ਕਿੱਦਾਂ ਦੇ, ਵਿਆਹ ਵਾਲੀ ਵਿਆਹ ਵਾਲੀ ਗੱਡੀ ਨੂੰ ਟੋ ਕਰਨ ਲੱਗੇ।
ਵਿਆਹ ਵਾਲੀ ਗੱਡੀ ਨੂੰ ਟੋਕ ਕਰਕੇ ਲੈ।
ਕੱਲ ਪਰਸੋਂ ਵੀ ਇਦਾਂ ਹੀ ਹੋਇਆ ਸੀ। ਅਸੀਂ ਜਿੱਥੇ ਇਵੈਂਟ ਤੇ ਸੀਗੇ ਨਾ, ਉੱਥੇ ਬਾਹਰ ਜਿੱਦਾਂ ਪਾਰਕਿੰਗ ਨਹੀਂ ਹੈਗੀ ਹੋਟਲ ਦੀ, ਵਿਆਹ ਵਾਲੀ ਗੱਡੀ ਵੀ ਲੱਗੀ, ਸਾਰੀਆਂ ਗੱਡੀਆਂ ਲੱਗੀਆਂ ਭਰਾਵਾ। ਉਧਰੋਂ ਆ ਗਈ ਟੋਇੰਗ ਵੈਨ ਵਾਲੇ, ਉਹ ਕਰੀ ਜਾਣ ਟੋਇੰਗ ਵੈਨ ਪਾਈ ਜਾਣ ਸਾਰਿਆਂ ਨੂੰ।
ਹੂੰ
ਉਹ ਵਿਆਹ ਵਾਲੀ ਗੱਡੀ ਨੂੰ ਵੀ ਲੱਗੇ ਸੀ ਪਾਉਣ। ਉਹ ਕੁਦਰਤੀ ਉਹਨੇ ਦੇਖ ਲਿਆ ਬੰਦੇ ਨੇ ਜਿਹੜਾ ਡਰਾਈਵ ਕਰ ਰਿਹਾ ਸੀ, ਉਹ ਭੱਜਾ ਗਿਆ, ਕਹਿੰਦਾ ਭਾਜੀ ਵਿਆਹ ਵਾਲੀ ਗੱਡੀ ਆ, ਛੱਡ ਦਿਓ।
ਡਰਾਈਵਰ
ਕਹਿੰਦਾ ਇਹਨੂੰ ਕਿਉਂ ਛੱਡੀਏ? ਕਹਿੰਦਾ ਇਹ ਜਗ੍ਹਾ ਨਹੀਂ ਘੇਰਦੀ। ਉਹ ਭਰਾਵਾ ਲੱਗੇ ਸੀ ਉਹਨਾਂ ਨੇ ਐ ਚੱਕ ਲਈ ਸੀ ਮੋਰਿਓ, ਬਚਾਅ ਹੋ ਗਿਆ।
ਨਾਲ ਹੀ ਬੰਦਾ ਆ ਗਿਆ।
ਬੰਦਾ ਆ ਗਿਆ ਨਾਲ ਹੀ ਮਿੰਨਤ ਤਰਲਾ ਕਰਕੇ ਨਾਲ ਹੀ ਛੜਾਇਆ, ਕਹਿੰਦਾ ਇਹਨੂੰ ਸਾਈਡ ਤੇ ਲੈ ਜਾਓ। ਐਦਾਂ ਹੋ ਜਾਂਦਾ। ਰੂਲ ਆਰ ਰੂਲ, ਕਿਉਂ ਭਾ?
ਤੂੰ ਆਪਣਾ ਧਿਆਨ ਰੱਖੀ ਜਾ ਤੇ ਆਪਣੇ ਡੇਵਿਡ।
ਰੂਲ ਸਾਰਿਆਂ ਲਈ ਇੱਕੋ ਜਿਹੇ ਆ। ਤੂੰ ਆਪਣਾ ਧਿਆਨ ਰੱਖੀ, ਤੈਨੂੰ ਵੀ ਲੈ ਜਾਣਾ ਕਿਸੇ ਨੇ ਟੋਚਨ ਪਾ ਕੇ।
ਇਹਨੂੰ ਕਿ ਇਹਦੀ ਗੱਡੀ ਨੂੰ,
ਇਹਦੀ ਗੱਡੀ ਕਿਹੜੀ ਆ?
ਇਹਦੀ ਗੱਡੀ ਕਹਿੰਦਾ ਮੈਂ ਘਰੇ ਖੜੀ ਆ।
ਇਹਨੂੰ ਟੋਚਨ ਪਾ ਕੇ ਲੈ ਜਾਣਾ ਕਿਸੇ ਨਾ ਕਿਸੇ ਨੇ।
ਇੱਕ ਦਿਨ ਕਹਿੰਦਾ ਮੈਂ ਫੋਨ ਕਰਕੇ ਪੁੱਛਿਆ, ਉਹ ਕਾਰਾਂ ਵਾਲਿਆਂ ਵਿਆਹ ਵਾਲੀਆਂ ਗੱਡੀਆਂ ਨਹੀਂ ਜਿੱਥੇ ਬੁਕਿੰਗ ਕਰਦੇ ਆ, ਉੱਥੇ ਫੋਨ ਕਰਕੇ ਪੁੱਛਿਆ ਕਿਹੜੀ ਗੱਡੀ, ਰੂਬੀ ਕੌਣ ਸੀਗੀ?
ਹਾਂ
ਕਿੱਥੇ?
ਤੂੰ ਫੋਨ ਕਰਕੇ ਪੁੱਛਿਆ ਸੀ wedding ਕਾਰਸ ਕਾਰ ਦਾ ਵੀ ਨਕੋਦਰ ਜਾਣਾ ਤੇ ਕਿੰਨਾ ਖਰਚਾ ਹੋਊਗਾ।
ਕਦੋਂ ਦੀ ਗੱਲ ਹੈ?
ਰੂਬੀ ਕੌਣ ਖਰੇ ਰੇਂਜ ਰੋਵਰ ਕਿਹੜੀ ਪੁੱਛ- ਪੁੱਛੀ ਇਹਨੇ, ਤੇ ਕਹਿੰਦਾ ਬਈ ਆਪਾਂ
ਹਾਂ,
ਨਹੀਂ ਨਹੀਂ, ਉਹ ਵਾਲੀ ਸੀਗੀ ਦੂਜੀ ਜਿਹੜੀ ਉਹ
ਨਕੋਦਰ ਜਾਣਾ ਤੇ ਮੈਂ ਹੁਣ ਨਾ ਚੇਤੇ ਕਰਨ ਲੱਗ ਪਿਆ।
ਉੱਚੀ ਬੋਲਾ।
ਯਾਰ ਜਿਹੜੀ ਉਦਣ ਵਿਆਹ ਤੇ ਨਹੀਂ ਸੀ, ਰੇਂਜ ਰੋਵਰ ਨੂੰ।
ਰੇਂਜ ਰੋਵਰ ਰੂਬੀ ਕੌਣ ਨਾ ਉਹ ਲੈ ਕੇ ਦੇਣੀ ਜਿਹੜੀ ਪਿੱਛੇ ਰੇੜੀ ਹੁੰਦੀ, ਮੂਹਰੇ ਮੋਟਰਸਾਈਕਲ ਹੁੰਦਾ।
ਲੈ ਜਾਓ ਸਾਰੇ ਲੱਦ ਕੇ ਲੈ ਜਾਓ
ਹੁਣ ਲੈ ਦੀਏ ਇਹਨੂੰ, ਉਹ ਸਸਤੀ ਪੈਣੀ ਨਾ।
ਭਾਜੀ।
ਟੋਲ ਤਾਂ ਤੂੰ ਉਦਾਂ ਵੀ ਨਹੀਂ ਕਟਾਉਂਦਾ, ਟੋਲ ਤਾਂ ਤੂੰ ਭਜਾ ਕੇ ਕੱਟਦਾ।
ਉਹ ਤਾਂ ਟੋਲ ਫਿਰ ਡਬਲ ਕੱਟ ਹੋਣਾ ਮਾਰਾ, ਉਹ ਉੱਥੇ ਰੋਕ ਲਿਆ ਕਰਨਾ ਉਹਨੇ,
ਇਹਦੀ ਚੈਨ ਨਹੀਂ ਉਤਰੀ ਵਿਆਹ ਕਰਨੀ।
ਉਹਨੂੰ ਉੱਥੇ ਰੋਕ ਲਿਆ।
ਸਬਰ ਯਾਰ, ਸਬਰ ਸਬਰ। ਇੱਕ ਮਿੰਟ ਯਾਰ ਰੁਕ ਜਾ ਯਾਰ, ਸਬਰ ਕਰ ਲੈ, ਵੀ ਚੈਨ ਉਤਰ ਗਈ ਯਾਰ ਵੈਨ ਚ।
ਸਬਰ ਕਰ ਯਾਰ, ਸਬਰ ਕਰ ਯਾਰ, ਇੱਕ ਮਿੰਟ ਭਾਈ ਦਾ ਉੱਥੇ ਇੱਕ ਬੰਦਾ ਚੈਨ ਚੜਾਉਂਦਾ, ਮੈਂ ਭਾਈ ਦਾ ਫੋਨ, ਹਾਂ ਕਿੱਥੇ ਉਹ ਚੈਨ ਚੜਾਉਂਦੇ ਭਾਜੀ ਯਾਰ, ਚੈਨ ਉਤਰ ਗਈ ਫਿਰ ਭਾਈ ਚੈਨਾਂ ਵੀ ਦੋ ਪੈਣੀਆਂ
ਤੁਹਾਡੀ ਤੁਹਾਡੀ ਚੈਨ ਹੀ ਤੁਹਾਡੀ ਚੈਨ ਹੀ ਉੱਧਰ ਦੀ ਰਹਿੰਦੀ ਆ।
ਐ ਦੀ ਭਾਜੀ।
ਤੋ ਸ਼ੂਟ ਹੋ ਗਿਆ ਡਨ ਤੇ ਰੋਟੀ ਪਾਣੀ ਚੱਲ ਪਿਆ ਆ। ਤੇ ਰੋਟੀ ਖਾਣੀ ਨਹੀਂ
ਰੋਟੀ ਖਾ ਲਾਂਗੇ, ਰੋਟੀ ਤਾਂ ਖਾਣੀ ਤੁਸੀਂ ਕਿਉਂ
ਹੈ? ਮੇਰਾ ਤਾਂ ਮਨ ਨਹੀਂ ਯਾਰ, ਰੋਟੀ ਖਾਣ ਦਾ ਮਨ ਨਹੀਂ ਹੈ ਨਾ। ਵਿਆਹ ਦੀ ਰੋਟੀ ਖਾਣੀ ਬੰਦ ਕੀਤੀ ਹੋਈ ਆ ਤੇ ਮੈਂ ਹੁਣ ਸਿੱਧਾ ਘਰੇ ਜਾ ਕੇ ਖਾਊਂ।
ਰਾਤੀ ਸ਼ੁਰੂ ਕੀਤੀ ਹੈ,
ਘਰ ਦੀ ਸ਼ੁਰੂ ਕੀਤੀ ਹੋਈ ਆ ਤਾਂ ਕਰਕੇ ਬਸ। ਹੋਰ ਆਪਾਂ ਵੱਧ ਤੋਂ ਵੱਧ I think ਘੰਟੇ ਤੱਕ ਆਪਾਂ ਨਿਕਲ ਜਾਣਾ ਇੱਥੋਂ।
ਘੰਟੇ ਤੱਕ ਨਿਬੇੜ ਦੇਣਾ।
ਇੱਕ ਘੰਟੇ ਤੱਕ ਨਿਬੜ ਕੇ ਸਿੱਧਾ ਬਾਹਰ।
ਮੈਂ ਕਿਹਾ ਮੈਂ ਫੋਨ ਤੇ ਗੱਲ ਕਰ, ਮੈਂ ਕਿਹਾ ਰੋਕ ਰੋਕ, ਇਹਨੇ ਰੋਕ ਦਿੱਤੀ ਭਰਾਵਾ।
ਕੱਟ ਸੀਗਾ ਉੱਧਰ।
ਓਏ ਸੋਚੋ ਜੇ ਹਾਈ ਜੇ ਹਾਈਵੇ ਤੇ ਹੁੰਦੇ।
ਓਏ ਭਰਾਵਾ ਹਾਈਵੇ ਤੇ ਹੀ, ਹਾਈਵੇ ਤੇ ਹੀ, ਮਤਲਬ ਜਿੱਦਾਂ ਫਲਾਈ ਜਿਹੜਾ ਤਿੰਨ ਲਾਈਨਾਂ ਹੁੰਦੀਆਂ ਨਾ, ਇਹ ਸੀਗਾ ਸੈਕਿੰਡ, ਪਹਿਲੀ, ਦੂਜੀ, ਤੀਜੀ ਲਾਈਨ ਤੇ, ਇਹਨੇ ਤੀਜੀ ਲਾਈਨ ਤੇ ਗੱਭੇ ਰੋਕ ਦਿੱਤੀ।
ਹਾਈਵੇ ਤੇ ਹਾਈਵੇ ਤੇ ਕਿੱਥੇ
ਇਹ ਤਾਂ ਰੋਬੋਟ ਆ, ਕਹਿਣੇ
ਦੇ ਵੀ ਗਏ ਭਈਏ।
ਔਰ ਚੱਲ
ਕਾਰ ਆ ਬੰਦਾ।
ਉਹ ਨਹੀਂ ਨਹੀਂ,
ਉਹ ਬੰਦਾ ਕਹਿਣੇ ਕਾਰ ਆ,
ਨਹੀਂ, ਜਿੱਦਣ ਤੂੰ ਉਹ ਸਿੱਧਾ ਹੀ ਰੋਡ ਤੇ ਚੜ ਗਿਆ ਸੀ ਉਦਣ।
ਬੰਦਾ ਕਹਿਣੇ ਕਾਰ ਆ, ਕਹਿਣੇ ਕਾਰ ਆ ਓਏ
ਰਾਤ ਰਾਤ ਦੀ ਗੱਲ ਆ,
ਉਹ ਚੱਲ ਰਾਤ ਦੀ ਗੱਲ ਕਿੱਥੋਂ ਆ ਗਈ, ਉਹ ਸ਼ਾਮ ਜੀ ਦੀ ਗੱਲ ਆ।
ਉਸਤਾਦ ਜੀ, ਬੰਦਾ ਕਹਿਣੇ ਕਾਰ ਆ।
ਉਹ ਸ਼ਾਮ ਜੀ ਨਹੀਂ
ਕਹਿਣਦਾਰ ਆ ਪੂਰਾ ਪੂਰਾ।
ਆਗਿਆ ਦਾ ਪੂਰਾ ਪਾਲਣ ਕਰਦਾ, ਨਾ ਇੱਕ ਸਕਿੰਟ ਅੱਗੇ ਨਾ ਇੱਕ ਸਕਿੰਟ ਪਿੱਛੇ। ਰੋਕ ਰੋਕ ਦਿੱਤੀ।
ਇਹਦੇ ਮੈਂ ਦੋ ਕੁ ਚੰਡਾਂ ਮਾਰੀਆਂ, ਫੇਰ ਬਾਅਦ ਚ ਮੈਂ ਕਿਹਾ ਚੱਲ ਬਹਿ ਪਿੱਛੇ ਮਾਮਾ ਤੈਨੂੰ, ਮੈਂ ਕਿਹਾ ਤੈਨੂੰ
ਜਿੱਥੇ ਤੁਸੀਂ ਕਹਿ ਜਿੱਥੇ ਤੁਸੀਂ ਕਹਿ ਦੋਗੇ ਰੋਕ ਦੋ, ਉਹਨੇ ਰੋਕ ਦਿੱਤੀ। ਦੇਖਿਆ ਇੱਕ ਮਿੰਟ
ਇਹਨੇ ਨਹੀਂ ਦੇਖਿਆ ਪਿੱਛੇ ਕੋਈ ਆਉਂਦਾ ਕੋਈ ਜਾਂਦਾ।
ਉਹਦੇ ਕਦੇ ਕਹਿ ਨਹੀਂ ਦਿੱਤਾ, ਠੋਕ ਦੋ। ਵਿਆਹ ਕਹਿੰਦਾ ਮੈਂ ਵਿ- ਵਿਆਹ ਦੇ ਨਾ ਉਹ ਕਰਵਾਉਣੀ ਆ, ਕੀ ਕਰਾਉਣੀ ਆ? ਜੀ ਵੈਗਨ। ਜੀ ਵੈਗਨ ਵਾਲੇ ਨੇ ਇਹਨੇ ਮਹੀਨਾ ਬੰਨਿਆ ਭਰਾਵਾ ਵਿਆਹ ਦੇ ਆਪਣੇ ਲਈ। ਪੰਜ ਸੌ ਰੁਪਇਆ ਦਿੰਦਾ ਉਹਨੂੰ।
ਹਾਂ ਸੱਚੀ
ਆਹੋ, ਮਹੀਨੇ ਦਾ ਪੰਜ ਸੌ ਦਿੰਦਾ। ਤੇ ਉਹ ਕਹਿੰਦਾ ਵਿਆਹ ਕਦੋਂ ਆ? ਕਹਿੰਦਾ ਹੈਗੇ ਜੇ ਤਿੰਨ ਚਾਰ ਸਾਲ ਪਏ।
ਜਦ ਤੱਕ ਪੂਰੇ ਹੋ ਜੂਗੇ।
ਭਾਜੀ ਉਹਨੇ ਪਚਵੰਜਾ ਪਚਵੰਜਾ ਹਜ਼ਾਰ ਰੁਪਇਆ ਕਿਹਾ ਇਹਨੂੰ ਨਕੋਦਰ ਤੱਕ ਦਾ।
ਨਹੀਂ, ਹਜੇ ਕਹਿੰਦਾ ਹੀ ਹਵੇਲੀ ਕਰਨਾ। ਕੀ ਕਰਨਾ ਹਵੇਲੀ? ਉਹ ਕਿਹੜਾ ਹੀ ਕਰਨਾ, ਉਹਨਾਂ ਨੇ ਕਰਨਾ।
ਅੱਗੇ ਕਰਨਾ ਜਾਣਾ ਤੁਸੀਂ
ਉਹ ਭਰਾਵਾ ਇਹਨੇ ਪੰਜ ਹਜ਼ਾਰ ਰੁਪਇਆ, ਪੰਜ ਸੌ ਰੁਪਇਆ ਉਹਨੂੰ ਮਹੀਨੇ ਦਾ ਬੰਨਿਆ ਆ।
ਮੈਂ ਤਾਂ ਬਰਾਤ ਲੈ ਕੇ ਜਾਣੀ।
ਕਹਿੰਦਾ ਚਾਰ
ਤੂੰ ਬਾਈਕਾਟ ਆ, ਤੂੰ ਕੀਤੀ ਨਹੀਂ ਹਾਂ ਕੰਮ ਕਰ ਲਈ ਬਾਈਕਾਟ।
ਇਹਨੇ ਕਾ ਇੱਕ ਪੀਲਾ ਕਾਰਡ ਜਿਹਾ ਬਣਾਇਆ ਆ, ਮਹੀਨੇ ਬਾਅਦ ਉਹਨੂੰ ਪੈਸੇ ਦਿੰਦਾ ਆ ਤੇ ਉੱਤੇ ਟੀਕਾ ਲਵਾ ਲੈਂਦਾ।
ਜਿੱਦਾਂ ਉੱਥੇ ਨਹੀਂ ਹੁੰਦੇ ਉਹ ਰਿਕਸ਼ੇ ਤੇ ਨਹੀਂ ਸਮਾਨ ਵੇਚਣ ਆਉਂਦੇ।
ਤੇ ਇਹ ਹੁਣ ਇਹ ਜਦੋਂ ਕਹਿੰਦਾ ਤਿੰਨ ਚਾਰ ਸਾਲ ਹੋ ਗਏ ਨਾ, ਉਦੋਂ ਤੱਕ ਤੇਰੀ ਪੂਰਾ ਹੋ ਜਾਣਾ ਪਚਵੰਜਾ।
ਪੇਮੈਂਟ ਤਾਂ ਮੇਰੇ ਕੋਲ ਹੁਣ ਪੰਜ ਚਾਰ ਸਾਲ ਦਾ ਪੇਮੈਂਟ ਪੂਰੀ ਹੋ ਗਈ।
ਜਦੋਂ ਤੱਕ ਇਹਦੀ ਪੇਮੈਂਟ ਪੂਰੀ ਹੋਣੀ, ਉਹਨੇ ਜੀ ਵੈਗਨ ਵੇਚ ਦੇਣੀ।
ਨਹੀਂ ਨਹੀਂ ਚਲੋ ਜੀਵਨ।
ਲਿਸਨ, ਦਾਰੂ ਤੁਮਹਾਰ ਗਿਲਾਸ ਹਮਾਰ। ਹੋ ਗਿਆ, ਹੋ ਗਿਆ।
ਇਹ ਹਾਂਜੀ ਹਾਂਜੀ ਹੋ ਗਿਆ। ਆ ਵੀ ਕਿੱਟ ਲੈ ਜਾਈਏ ਨਾ, ਪਿੱਛੇ ਰੱਖ ਦਿੰਦੇ
ਆ ਇਹ ਪਿੱਛੇ ਰੱਖ ਦੇ। ਲਓ ਜੀ, ਸਮਾਨ ਹੋ ਗਿਆ ਪੈਕ ਤੇ ਸ਼ੂਟ ਹੋ ਗਿਆ ਡਨ।
ਆ, ਓਕੇ ਫੜਾ ਦਿਓ।
ਆ ਲਓ ਫੜੋ ਭਾਜੀ ਆ ਵੀ, ਤੇ ਛੇਤੀ ਆ ਜਾ ਮੁੜ ਕੇ। ਚੱਲ ਉਹਦੇ ਕੋਲ ਛੱਡ ਕੇ ਆਵਾਂ ਤੈਨੂੰ। ਮਾੜਾ ਜਿਹਾ ਇੱਕ ਅੱਧੀ ਉਹ ਲਾਇਆ ਇਹਨੇ, ਉਹ ਲੋੜਾ ਹੋਇਆ ਵਾਲਾ ਕਿੱਦਾਂ ਕਰਨਾ।
ਉਹ ਜਿਹੜਾ ਸਟੇਜ ਤੇ ਨਹੀਂ ਨੱਚਦੇ ਹੁੰਦੇ ਛਾਲ ਮਾਰ ਕੇ ਉਸਤਾਦ, ਕਿੱਦਾਂ ਨੱਚਣਾ ਛਾਲ ਮਾਰ ਕੇ ਦੇਖੀ। ਓਏ।
ਮਾਲਾ ਏਦਾਂ ਪਾਇਆ ਕਰਨੀ। ਏਦਾਂ ਏਦਾਂ ਆ ਦੇ।
ਲੋ ਜੀ, ਸ਼ੂਟ ਹੋ ਗਿਆ ਡਨ ਤੇ ਸਮਾਨ ਮੁੰਡੇ ਰੱਖਿਆ ਆ, ਥੋੜਾ ਜਿਹਾ ਸਮਾਨ ਰਹਿੰਦਾ, ਉਹ ਵੀ ਲੈ ਕੇ ਲੈਣ ਆ ਗਏ ਰੱਖਣ ਵਾਸਤੇ। ਤੇ ਇਹ ਸੀ ਅੱਜ ਦਾ ਵਲੌਗ। ਇਹ ਵੀਡੀਓ ਨੂੰ ਕਰਦੇ ਆ ਆਪਾਂ ਇੱਥੇ ਐਂਡ ਤੇ ਮਿਲਦੇ ਆ ਤੁਹਾਨੂੰ ਨੈਕਸਟ ਕਿਸੇ ਦਿਨ, ਨਵੀਂ ਦਿਨ, ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣਾ ਬਹੁਤ ਬਹੁਤ ਖਿਆਲ ਰੱਖੋ। ਧੰਨਵਾਦ।